ਲੈ ਮਿੱਤਰੋ, ਅੱਜ ਤੁਹਾਨੂੰ ਲੈ ਕੇ ਆਏ ਆ ਜੰਗਲ ਦੇ ਵਿੱਚ। ਜੰਗਲ ਦੇ ਵਿੱਚ ਇੱਕ ਤਾਂ ਜਿਹੜਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਸਾਰਾ ਇਹ ਜੰਗਲ ਹੈ, ਤੇ ਦੂਜੀ ਗੱਲ ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਜਿਹੜਾ ਪੰਜਾਬ ਦੇ ਵਿੱਚੋਂ ਲੁਪਤ ਹੋ ਚੁੱਕਿਆ ਪੰਛੀ ਮਿਲੂਗਾ, ਤੇ ਉਹ ਤੁਹਾਨੂੰ ਆਵਾਜ਼ਾਂ ਤੋਂ ਹੀ ਪਤਾ ਲੱਗ ਜਾਊਗਾ। ਹਰ ਇੱਕ ਤਰ੍ਹਾਂ ਦਾ ਪੰਛੀ ਹੈ ਇੱਥੇ। ਕਿਉਂ ਪੰਜਾਬ ਦੇ ਵਿੱਚ ਤਾਂ ਸਾਨੂੰ ਚਿੜੀਆਂ ਤੋਂ ਲਾ, ਕਾਂ ਤੋਂ ਲਾ, ਬਹੁਤ ਤਰ੍ਹਾਂ ਦੇ ਜਿਹੜੇ ਪੰਛੀ ਸੀ ਸਾਨੂੰ ਆਮ ਹੀ ਘਰਾਂ ਦੇ ਵਿੱਚ ਜਾਂ ਸਾਨੂੰ ਦੇਖਣ ਨੂੰ ਪਿੰਡਾਂ 'ਚ ਮਿਲ ਜਾਂਦੇ ਸੀ, ਤਾਂ ਉਹ ਲੁਪਤ ਹੋ ਚੁੱਕੇ ਨੇ। ਪਰ ਇੱਥੇ ਕੁਦਰਤ ਦੀ ਗੋਦ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਪੰਛੀ ਹੈ। ਤੇ ਆਜੋ ਆਪਾਂ ਜੰਗਲ ਦੇ ਅੰਦਰ ਚੱਲਦੇ ਹਾਂ। ਹੁਣ ਆਪਾਂ ਜੰਗਲ ਦੇ ਆ ਗਏ ਵਿਚਾਲੇ, ਬਿਲਕੁਲ ਜਮਾ ਮੰਨ ਲਓ ਵੀ ਉਨੇ ਹੀ ਉਧਰ ਹੈ, ਮਤਲਬ ਵੀ ਚਾਰੇ ਪਾਸੋਂ ਜੇ ਆਪਾਂ ਲਾਈਏ ਤਾਂ ਜੰਗਲ ਦੇ ਆਪਾਂ ਵਿਚਾਲੇ ਆ। ਤੇ ਆਲੇ ਦੁਆਲੇ ਦਾ ਤੁਹਾਨੂੰ ਵਿਊ ਦਿਖਾਉਂਦੇ ਆਪਾਂ, ਕੈਮਰਾ ਘੁਮਾ ਕੇ ਸਾਰਾ ਦਿਖਾ ਦੇ। ਆਲੇ ਦੁਆਲੇ ਦਾ ਵਿਊ ਲੈ ਲਿਆ ਸਾਰਾ। ਆਜੋ ਵੀ ਸੱਜਣੋ। ਇੱਕ ਅਲੱਗ ਤੋਂ ਪਾਣੀ ਲੱਗਿਆ ਹੋਇਆ ਇਹਦਾ, ਪਾਣੀ ਲਾਉਣ ਵਾਸਤੇ ਜਿਹੜਾ ਨਹਿਰੀ ਪਾਣੀ ਹੈ ਉਹ ਅਲੱਗ ਤੋਂ ਮੰਨ ਲਓ ਵੀ ਲੱਗਿਆ ਹੋਇਆ ਹੈ। ਆਹ ਜਿਹੜਾ ਖਾਲ ਹੈ ਇਹ ਸਪੈਸ਼ਲ ਇਸ ਜੰਗਲ ਵਾਸਤੇ, ਇਸ ਬੀੜ ਵਾਸਤੇ ਹੀ ਬਣਿਆ ਹੋਇਆ ਹੈ। ਤੇ ਆਜੋ ਆਪਾਂ ਅੱਗੇ ਵੀ ਤੁਹਾਨੂੰ ਮੰਨ ਲਓ ਸਾਰਾ ਦਿਖਾਵਾਂਗੇ ਆਪਾਂ। ਤੁਸੀਂ ਦੇਖੋ ਅਲੱਗ-ਅਲੱਗ ਤਰ੍ਹਾਂ ਦੇ ਇਹਦੇ ਚ ਮੰਨ ਲਓ ਵੀ ਤੁਹਾਨੂੰ ਦਰਖਤ ਮਿਲਣਗੇ, ਅਲੱਗ-ਅਲੱਗ ਤਰ੍ਹਾਂ ਦੇ ਪੌਦੇ, ਕੁਛ ਮੰਨ ਲਓ ਵੀ ਪਹਾੜੀ ਕਿੱਕਰਾਂ ਵੀ ਹੋ ਸਕਦੀਆਂ ਨੇ, ਸਪੈਦਾ ਵੀ, ਮੰਨ ਲਓ ਵੀ ਨਾਂ ਵੀ ਨਹੀਂ ਜਾਣਦੇ ਆਪਾਂ ਜਿਹੜੇ ਇਹਦੇ ਚ ਮੰਨ ਲਓ ਦਰਖਤ ਹੈਗੇ ਨੇ, ਆਪਾਂ ਨਾਂ ਵੀ ਨਹੀਂ ਜਾਣਦੇ। ਤੇ ਆਜੋ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ। ਇੱਥੇ ਹੁਣ ਆਪਾਂ ਆਹ ਜਿਹੜੇ ਏਰੀਏ ਦੇ ਵਿੱਚ ਆ ਗਏ ਨਾ, ਇੱਥੋਂ ਆ ਕੇ ਇੱਧਰ ਹੋਰ ਦਰਖਤ ਸੀ, ਇੱਧਰ ਆਹ ਹਿੱਸੇ ਦੇ ਵਿੱਚ ਜਿਹੜੇ ਦਰਖਤ ਨੇ ਉਹ ਤੁਹਾਨੂੰ ਦੇਖਣ ਦੇ ਵਿੱਚ ਵੀ ਪਤਾ ਲੱਗੂਗਾ ਹੋਰ ਦਰਖਤ ਨੇ। ਤੇ ਥੋੜਾ ਜਿਹਾ ਆਪਾਂ ਜਦੋਂ ਅੰਦਰ ਨੂੰ ਜਾਵਾਂਗੇ ਉੱਥੇ ਹੋਰ ਦਰਖਤ ਨੇ। ਤੇ ਆਹ ਖਾਲ ਹੈ ਜਿਹੜਾ, ਇਹ ਸਾਰੇ ਦੇ ਵਿੱਚ ਮੰਨ ਲਓ ਵੀ ਪਾਣੀ ਦੇਣ ਵਾਸਤੇ ਹੀ ਬਣਿਆ ਹੋਇਆ ਇਹ ਸਪੈਸ਼ਲ, ਮੰਨ ਲਓ ਵੀ ਨਹਿਰੀ ਪਾਣੀ ਲੱਗਦਾ ਇਹਨੂੰ। ਚਲੋ ਇੱਕ ਕੁਦਰਤ ਦਾ ਜਿਹੜਾ ਕੋਈ ਮੰਨ ਲਓ ਬਾਰਿਸ਼ ਆ ਗਈ ਉਹ ਤਾਂ ਵੱਖਰੀ ਗੱਲ ਹੈ, ਪਰ ਜੇ ਉਹ ਤੋਂ ਬਿਨਾਂ ਵੀ ਆਪਾਂ ਲਾਈਏ ਤਾਂ ਪਾਣੀ ਦੇਣ ਵਾਸਤੇ ਪੱਕਾ ਖਾਲ ਬਣਿਆ ਹੋਇਆ ਹੈ। ਇਹ ਸਾਰੇ ਜੰਗਲ ਦੇ ਵਿੱਚ ਘੁੰਮਦਾ ਇਹ। ਤਾਂ 40-45 ਏਕੜ ਬਹੁਤ ਜੇ ਆਪਾਂ ਕਹੀਏ ਵੱਡੀ ਜਗ੍ਹਾ ਹੁੰਦੀ ਹੈ, ਆਪਾਂ ਗੇੜਾ ਨਹੀਂ ਦੇ ਸਕਦੇ। ਜੇ ਆਪਾਂ ਆਲੇ ਦੁਆਲੇ ਦੀ ਗੇੜਾ ਦੇਈਏ ਤਾਂ ਆਪਾਂ ਗੇੜਾ ਨਹੀਂ ਦੇ ਸਕਦੇ। ਤਾਂ ਇੱਕ ਤਾਂ ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਹੈ, ਇੱਕ ਸਕੂਨ ਭਰੀ ਜਗ੍ਹਾ ਇਹ, ਜਿਵੇਂ ਕਿ ਕੰਨਾਂ ਦੇ ਵਿੱਚ ਨਾ ਪੰਛੀਆਂ ਦੀਆਂ ਜਿਹੜੀਆਂ ਆਵਾਜ਼ਾਂ ਪੈਂਦੀਆਂ ਨੇ। ਤੇ ਇੱਕ ਜਿਹੜਾ ਕੁਦਰਤ ਦੀ ਗੋਦ ਦੇ ਵਿੱਚ ਆ ਕੇ ਤਾਂ ਵੈਸੇ ਹੀ ਪੰਜਾਬ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੈ, ਜਿਹੜੇ ਆਪਾਂ ਕੋਈ ਅੱਗ ਲਾ ਦਿੰਦੇ ਆ, ਜੇ ਕੁਛ ਆਪਣੇ ਹੁੰਦਾ ਵੀ ਹੈ ਤਾਂ ਉਹ ਅੱਗ ਦੇ ਵਿੱਚ ਫਸਲ ਵੇਲੇ ਆਪਾਂ ਮਚਾ ਦਿੰਦੇ ਆ, ਜੇ ਕੋਈ ਦਰਖਤ ਜਾਂ ਕੋਈ ਪੌਦਾ ਲੱਗਿਆ ਹੋਇਆ ਹੈ। ਤੇ ਉਹ ਤੋਂ ਬਿਨਾਂ ਬਾਕੀ ਊਂ ਵੀ ਆਪਾਂ ਖੇਤਾਂ ਦੇ ਵਿੱਚ ਫਸਲ ਦਾ ਜ਼ਿਆਦਾ ਕਰਨ ਕਰਕੇ ਵੀ ਹੋਰ ਹੋ ਜਾਣਗੇ ਦਾਣੇ, ਤਾਂ ਆਪਾਂ ਮਤਲਬ ਪੱਟ ਚੁੱਕੇ ਆ। ਕੋਈ ਟਾਹਲੀ ਨਹੀਂ ਦਿਖਦੀ, ਕੋਈ ਕਿੱਕਰ ਨਹੀਂ ਦਿਖਦੀ, ਯਾਨੀ ਕਿ ਇਹੀ ਜਿਹੀ ਜਗ੍ਹਾ ਤੇ ਆ ਕੇ ਤਾਂ ਫਿਰ ਆਟੋਮੈਟਿਕ ਹੀ ਬੰਦੇ ਨੂੰ, ਤੁਹਾਨੂੰ ਪਤਾ ਵੀ ਮਨ ਦੇ ਵਿੱਚ ਹੈ ਜਿਹੜਾ ਇੱਕ ਸਕੂਨ ਜ਼ਰੂਰ ਮਿਲਦਾ ਹੈ। ਤਾਂ ਮੌਕਾ ਮਿਲੇ, ਕਿਸੇ ਨੂੰ ਵੀ ਮੌਕਾ ਮਿਲੇ ਤਾਂ ਜ਼ਰੂਰ ਇਹੋ ਜਿਹੀ ਜਗ੍ਹਾ ਤੇ ਜਾਣਾ ਚਾਹੀਦਾ ਹੈ।
ਤਾਂ ਸੱਜਣੋ, ਤੁਹਾਨੂੰ ਦਿਖਾਉਣ ਵਾਸਤੇ ਲੈ ਕੇ ਆਏ ਆ ਤੇ ਅੱਗੇ ਵੀ ਆਪਾਂ ਜਾਂਦੇ ਆ। ਆਪਾਂ ਇੱਥੋਂ ਖਾਲ ਖਾਲ ਪੈ ਕੇ ਜਾਵਾਂਗੇ, ਕਿਉਂਕਿ ਥੋੜੀ ਜਿਹੀ ਲੰਘਣ ਦੀ ਜਗ੍ਹਾ ਨਹੀਂ ਹੈਗੀ। ਤਾਂ ਆਪਾਂ ਖਾਲ ਤੇ ਚੱਲਦੇ ਆ ਤੇ ਤੁਹਾਨੂੰ ਦਿਖਾਉਣੇ ਆ ਅੱਗੇ। ਇੱਥੇ ਪਹਿਲਾਂ ਹੋਰ ਵੀ ਪ੍ਰਬੰਧ ਹੈਗੇ ਸੀਗਾ, ਜਿਵੇਂ ਕਿ ਟਿਊਬ ਕਹਿ ਦਿੰਦੇ ਆਪਾਂ, ਆ ਪਿੱਛੇ ਲੱਗਿਆ ਹੋਇਆ, ਇਹ ਵੀ ਤੂੰ ਕੈਮਰੇ 'ਚ ਜ਼ਰੂਰ ਦਿਖਾ ਦੇ। ਆ ਖੇਲ ਬਣੀ ਹੋਈ ਹੈ ਮੂਹਰੇ, ਕੈਮਰਾ ਘੁਮਾ ਕੇ ਦਿਖਾ ਦੇ। ਇੱਥੇ ਟਿਊਬਵੈੱਲ ਲੱਗਿਆ ਹੋਇਆ ਸੀਗਾ ਵੀ ਜੇ ਪਾਣੀ ਕੋਈ ਜ਼ਿਆਦਾ ਸ਼ਾਰਟ ਪੈ ਜੇ ਤਾਂ ਪਾਣੀ ਦੇਣ ਵਾਸਤੇ, ਯਾਨੀ ਕਿ ਸਾਂਭ ਸੰਭਾਲ ਦਾ ਜੇ ਕਹੀਏ ਤਾਂ ਜੰਗਲਾਤ ਮਹਿਕਮੇ ਦਾ ਅੰਡਰ ਆਉਂਦਾ ਇਹ, ਤਾਂ ਸਾਂਭ ਸੰਭਾਲ ਹੈ ਜਿਹੜੀ ਫੁੱਲ ਹੈ। ਤੇ ਇੱਧਰਲੇ ਪਾਸੇ ਕੱਚੇ ਖਾਲ ਜਾਂਦੇ ਨੇ ਅੰਦਰ, ਪੱਕੇ ਖਾਲ ਦੇ ਵਿੱਚੋਂ ਜਦੋਂ ਐ ਜੰਗਲ ਨੂੰ ਪਾਣੀ ਦੇਣਾ ਤਾਂ ਕੱਚੇ ਖਾਲ ਜਾਂਦੇ ਨੇ। ਤੇ ਦਰਖਤ ਵੀ ਕਾਫੀ ਡਿੱਗੇ ਪਏ ਨੇ ਵਿੱਚ ਇਹਦੇ, ਵੀ ਇੱਕ ਅਲੱਗ ਹੀ ਵਿਊ ਬਣਦਾ ਇੱਥੇ ਆ ਕੇ ਜਦੋਂ ਬੰਦਾ ਆਉਂਦਾ। ਤੇ ਆਜੋ ਆਪਾਂ ਨਾਲ ਨਾਲ ਆਪਾਂ ਨਾਲੇ ਤੁਰਦੇ ਆ ਤੇ ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਆ। ਆਜੋ। ਲੈ ਚਲਾ। ਇੱਥੇ ਨਾ ਤੁਸੀਂ ਇੱਕ ਚੀਜ਼ ਦੇਖੋ, ਜਦੋਂ ਕੋਈ ਕੁਦਰਤ ਦਾ ਜ਼ਿਆਦੇ ਮੰਨ ਕੇ ਚੱਲੋ ਮੀਂਹ ਜਾਂ ਹਨੇਰੀ ਆ ਗਈ, ਤਾਂ ਦਰਖਤ ਜਿਹੜੇ ਪੁਰਾਣੇ ਦਰਖਤ ਨੇ ਜਾਂ ਉੱਚੇ, ਬਾਹਲੇ ਉੱਚੇ ਉੱਚੇ ਦਰਖਤ ਨੇ, ਜਿਵੇਂ ਹੁਣ ਆਹ ਦਰਖਤ ਦੇ ਕਿੰਨੇ ਮੋਟਾਈ 'ਚ ਵੀ ਕਿੰਨਾ ਹੈ ਤੇ ਬਾਕੀ ਥੱਲੇ ਡਿੱਗਿਆ ਪਿਆ ਇਹ ਟੁੱਟ ਕੇ। ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰੀ ਸੀ ਇੱਕ ਹੋਰ ਵੀ ਜੰਗਲ ਦੇ ਵਿੱਚ ਨਾ ਅਲੱਗ-ਅਲੱਗ ਤਰ੍ਹਾਂ ਦੇ ਪੌਦੇ ਨੇ, ਦਰਖਤ ਵੀ ਨੇ ਤੇ ਛੋਟੇ ਵੀ ਪੌਦੇ ਵੀ ਨੇ। ਹੁਣ ਜਿਹੜਾ ਤੁਸੀਂ ਆਹ ਦੇਖਦੇ ਹੋ, ਤੁਹਾਨੂੰ ਇੱਥੋਂ ਇਦੂੰ ਗਾਹਾਂ ਜ਼ਿਆਦੇ ਜਿਹੜਾ ਬਰੀਕ ਜੰਗਲ ਦਿਸੂਗਾ। ਆ ਵਾਹਵਾ ਦੂਰ ਤੱਕ ਤੁਸੀਂ ਤੁਰੇ ਜਾਇਓ, ਟਾਵਾਂ ਟਾਵਾਂ ਹੈਗੇ ਨੇ ਦਰਖਤ ਵਿੱਚ, ਇਹੋ ਜਿਹੀ ਗੱਲ ਨਹੀਂ, ਮੋਟੇ ਜਿਹੜੇ ਵੱਡੇ ਮੰਨ ਲਓ ਵੀ ਦਰਖਤ ਨੇ ਹੈਗੇ ਨੇ, ਪਰ ਜ਼ਿਆਦਾਤਰ ਮੰਨ ਕੇ ਚੱਲੋ ਵੀ ਇਹ ਬਰੀਕ ਹੈ। ਮੰਨ ਲਓ ਵੀ ਜਿਵੇਂ ਆਪਾਂ ਕਹਿੰਦੇ ਇੱਕ ਵੀ ਪਤਲੀਆਂ ਪਤਲੀਆਂ ਟਾਹਣੀਆਂ ਵਾਲੇ ਜਿਹੜੇ ਉਹ ਨੇ, ਇੱਥੋਂ ਉਹ ਜੰਗਲ ਸ਼ੁਰੂ ਹੋ ਗਿਆ। ਤੇ ਥੋੜਾ ਜਿਹਾ ਇੱਥੇ ਆਪਾਂ ਨੂੰ ਲੰਘਣ ਵਾਸਤੇ ਦਿੱਕਤ ਹੋਊ, ਆਪਾਂ ਇੱਧਰ ਦੀ ਹੋ ਕੇ ਨਾ ਤੁਹਾਨੂੰ ਇੱਧਰਲੇ ਪਾਸੇ ਵੀ ਅੱਗੇ ਆਪਾਂ ਦਿਖਾ ਕੇ ਲਿਆਉਂਦੇ ਆ। ਜਿਵੇਂ ਨਾ ਆਹ ਆਪਾਂ ਇੱਥੇ ਖੜੇ ਆ, ਇਹ ਇੱਕ ਜਿਵੇਂ ਤੁਸੀਂ ਰਾਹ ਹੀ ਕਹਿ ਸਕਦੇ ਹੋ ਵੀ ਜਿਵੇਂ ਆਪਾਂ ਪਹੀ ਕਹਿ ਦਿੰਦੇ ਹਾਂ ਜਾਂ ਰਾਹ ਲੰਘਣ ਵਾਸਤੇ, ਜਿਵੇਂ ਕੋਈ ਦਰਖਤ ਟੁੱਟ ਗਿਆ ਉਹਨੂੰ ਸਾਈਡ ਤੇ ਕਰਨਾ। ਤੇ ਜਿਵੇਂ ਮਤਲਬ ਬਹੁਤ ਟੁੱਟੇ ਪਏ ਨੇ, ਇਹਦਾ ਤੁਹਾਨੂੰ ਆਹ ਦੇਖੋ ਕੈਮਰੇ 'ਚ ਦੀਂਹਦੇ ਨੇ। ਪਿੱਛੇ ਵੀ ਮੰਨ ਲਓ ਜਿਹੜੇ ਆਲੇ ਦੁਆਲੇ ਜਿੱਥੇ ਵੀ ਤੁਸੀਂ ਨਿਗਾਹ ਮਾਰੋਗੇ, ਤੁਹਾਨੂੰ ਆਲੇ ਦੁਆਲੇ ਟੁੱਟੇ ਹੋਏ ਦਰਖਤ ਵੱਡੇ ਵੱਡੇ ਬਹੁਤ ਮਿਲਣਗੇ। ਆਲੇ ਦੁਆਲੇ ਕੈਮਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਆਹ ਜਿਹੜਾ ਰਾਹ ਹੈ ਉਹ ਮੰਨ ਕੇ ਚੱਲੋ ਵੀ ਜੇ ਕਈ ਵਾਰੀ ਬਾਹਰ ਕੱਢਣੇ ਨੇ ਜਾਂ ਵੈਸੇ ਤਾਂ ਇਹ ਮੰਨ ਲਾ ਵੀ ਇੱਥੇ ਹੀ ਪਏ ਨੇ, ਕਿਸੇ ਨੇ ਛੇੜੇ ਨਹੀਂ, ਕਿਉਂਕਿ ਇਹ ਇੱਕ ਜੰਗਲਾਤ ਮਹਿਕਮੇ ਦੇ ਅੰਡਰ ਆਉਂਦਾ ਹੈ। ਤੇ ਪੰਜਾਬ ਦੇ ਵਿੱਚ ਜੋ ਵੀ ਕਿਤੇ ਵੀ ਜਿਹੜੇ ਬੀੜ ਨੇ ਉਹ ਸਰਕਾਰ ਦੇ ਅੰਡਰ ਹੀ ਨੇ। ਤੇ ਵੈਸੇ ਇੱਕ ਚੀਜ਼ ਜ਼ਰੂਰ ਹੈ ਵੀ ਘੁੰਮਣ ਵਾਸਤੇ, ਦੇਖਣ ਵਾਸਤੇ, ਤੇ ਜਾਂ ਆਪਾਂ ਪੰਛੀ ਦੇਖਣੇ ਨੇ ਜਾਂ ਪੰਛੀਆਂ ਦੀਆਂ ਆਵਾਜ਼ਾਂ ਸੁਣਨੀਆਂ ਨੇ, ਤਾਂ ਬਹੁਤ ਵਧੀਆ ਜਗ੍ਹਾ ਇਹ। ਇਹੀਆਂ ਜਿਹੀਆਂ ਜਗ੍ਹਾ ਤੇ ਜ਼ਰੂਰ ਜਾਣਾ ਚਾਹੀਦਾ ਹੈ। ਤੇ ਆਜੋ ਆਪਾਂ ਅੱਗੇ ਵੀ ਚੱਲਦੇ ਹਾਂ, ਇਸੇ ਤਰ੍ਹਾਂ ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ। ਆਜੋ। ਹਲੇ ਤੇ ਤੁਰੇ ਜਾਂਦੇ ਹਾਂ।
ਇਹਦੇ ਵਿੱਚ ਦੀ ਜਿਹੜੀ ਜਗ੍ਹਾ ਲੰਘਣ ਵਾਸਤੇ ਬਣੀ ਹੈ ਨਾ, ਮੈਂ ਤੁਹਾਨੂੰ ਪਹਿਲਾਂ ਦੱਸੀ ਹੈ ਵੀ ਆਪਾਂ ਤੁਰੇ ਜਾਂਦੇ ਆ। ਹਲੇ ਵੀ ਦੂਸਰਾ ਪਾਸਾ ਇਹਦਾ ਮੰਨ ਕੇ ਚੱਲੋ ਵੀ ਤੁਸੀਂ ਕੈਮਰੇ ਦੀ ਅੱਖ ਨਾਲ ਦੇਖ ਸਕਦੇ ਹੋ, ਮੰਨ ਕੇ ਚੱਲੋ ਵੀ ਦੂਸਰਾ ਪਾਸਾ ਇਹਦਾ ਦਿਸ ਨਹੀਂ ਰਿਹਾ। ਤੇ ਇਧਰਲੇ ਪਾਸੇ ਜ਼ਰੂਰ ਦਿਖਾਈ ਆ, ਦੇਖੋ ਕਿੰਨਾ ਸੰਘਣਾ ਹੈ। ਪਤਲੇ ਦਰਖਤ ਨੇ, ਮੰਨ ਲਓ ਪੌਦੇ ਕਹਿ ਸਕਦੇ ਹਾਂ ਆਪਾਂ, ਤੇ ਉੱਚੇ ਬਹੁਤ ਨੇ ਪਰ ਹੈ ਪਤਲੇ ਨੇ। ਤੇ ਅੱਡੋ ਅੱਡ ਤਰ੍ਹਾਂ ਦਾ ਵੀ ਕਿਸੇ ਹਿੱਸੇ 'ਚ ਕਿਵੇਂ, ਕਿਸੇ 'ਚ ਕਿਵੇਂ, ਤੇ ਡਿੱਗੇ ਵੀ ਬਹੁਤ ਪਏ ਨੇ ਤੇ ਟੁੱਟੇ, ਤੇ ਬਾਕੀ ਥੱਲੇ ਪੱਤਾ ਸੱਤਾ ਜੋ ਵੀ ਕੁਝ ਹੁੰਦਾ ਜੰਗਲ ਦੇ ਵਿੱਚ ਜਿਹੜਾ ਕੁਝ ਹੋਣਾ ਚਾਹੀਦਾ। ਤੇ ਐਦੂ ਗਾਹਾਂ ਰਸਤਾ ਹੋ ਗਿਆ ਮਿੱਤਰੋ ਬੰਦ ਇੱਧਰ, ਤੇ ਜੰਗਲ ਐਦੂ ਗਾਹਾਂ ਹਲੇ ਬਹੁਤ ਪਿਆ, ਕਿਉਂਕਿ ਐਦੂ ਗਾਹਾਂ ਮੰਨ ਕੇ ਚੱਲੋ ਆਰ ਪਾਰ ਦਿਸ ਨਹੀਂ ਰਿਹਾ। ਤੇ ਆਪਾਂ ਹੁਣ ਦੂਸਰੀ ਸਾਈਡ ਤੇ ਚੱਲ ਕੇ ਤੁਹਾਨੂੰ ਉਧਰ ਵੀ ਦਿਖਾਉਣੇ ਆ। ਆਹ ਦੇਖ ਮਿੱਤਰੋ, ਇੱਕ ਦਰਖਤ ਹੋਰ ਟੁੱਟ ਕੇ ਡਿੱਗਿਆ ਹੋਇਆ ਹੈ। ਇਹ ਮੈਂ ਤੁਹਾਨੂੰ ਸਪੈਸ਼ਲ ਕਿਉਂ ਦਿਖਾਉਣਾ, ਇਹ ਤੁਸੀਂ ਧਿਆਨ ਦਿਓ। ਇੱਥੋਂ ਲੈ ਕੇ ਨਾ ਜਿੱਥੋਂ ਡਿੱਗਿਆ ਜੜ ਤੋਂ ਸਮਾਰ ਕੇ ਕੈਮਰਾ ਨੇੜੇ ਲਿਆ ਕੇ ਦਿਖਾ ਦੇ, ਤੇ ਤੁਸੀਂ ਇਹ ਦੇਖੋ ਵੀ ਇਹਦੀ ਲੰਬਾਈ ਕਿੰਨੀ ਹੈ। ਇਸ ਤਰ੍ਹਾਂ ਦੇਖੋ ਤੁਸੀਂ, ਇੱਥੋਂ ਟੁੱਟ ਕੇ ਮੰਨ ਲੈ ਜੜ ਤੋਂ ਉਹ ਉੱਥੇ ਤੱਕ, ਮੰਨ ਲਓ ਵੀ ਤੁਸੀਂ ਲੰਬਾਈ ਦੇਖੋ ਆਪ ਹੀ ਵੀ ਕਿੰਨੀ ਲੰਬਾਈ ਹੈ ਇਹਦੀ। ਇਹਦੇ ਨਾਲ ਦੀ ਦਰਖਤ ਨੇ ਸਾਰੇ ਵੀ, ਉੱਪਰੋਂ ਵੀ ਵਿਊ ਲੈ ਕੇ ਆਪਾਂ ਦੇਖਦੇ ਆ, ਜੇ ਮੰਨ ਲਓ ਵੀ ਸਾਫ਼ ਆਵੇ ਤਾਂ ਮੰਨ ਲਓ ਵੀ ਇੱਥੇ ਜਿਹੜੇ ਦਰਖਤ ਨੇ ਇੰਨੇ ਇੰਨੇ ਉੱਚੀ ਨੇ ਇਹ, ਤੇ ਜਾਹ ਵਿੱਚ ਉਹਦੇ ਆਹ ਜਿਹੜੇ ਬਰੀਕ ਝਾੜੀਆਂ ਨੇ ਇਹ ਨੇ, ਤੇ ਦੂਸਰੀ ਸਾਈਡ ਤੇ ਉਧਰ ਹੋਰ ਤਰ੍ਹਾਂ ਦੇ ਦਰਖਤ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਵੀ ਮੈਂ ਤੁਹਾਨੂੰ ਆਖਿਆ। ਤੇ ਆਪਾਂ ਆਜੋ, ਆਪਾਂ ਉਧਰਲੀ ਸਾਈਡ ਤੇ ਚੱਲਦੇ ਆ। ਅੱਗੇ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ। ਬਹੁਤ ਨਾਲੇ ਤਾਂ ਮੋਟਾਈ ਦੇ ਵਿੱਚ ਬਹੁਤ ਮੰਨ ਲੈ ਮੋਟਾ ਇਹ ਦਰਖਤ ਇਹ, ਤੇ ਆਪਾਂ ਨੂੰ ਨਾਂ ਦਾ ਵੀ ਨਹੀਂ ਪਤਾ। ਤੁਸੀਂ ਯਕੀਨ ਮੰਨੋ ਵੀ ਮੈਨੂੰ ਨਾਂ ਦਾ ਨਹੀਂ ਪਤਾ ਵੀ ਇਹ ਦਰਖਤ ਕਿਹੜੀ, ਮੰਨ ਲੈ ਵੀ ਜਿਵੇਂ ਕੋਈ ਕਿੱਕਰ ਕਹਿ ਦਿੰਦੇ ਆ ਜਾਂ ਆਪਾਂ ਸਫੈਦਾ ਕਹਿ ਦਿੰਦੇ ਆ। ਇਹ ਦਰਖਤ ਮੰਨ ਲੈ ਵੀ ਡਿੱਗ ਕੇ ਪਾਟ ਚੁੱਕਿਆ, ਮਤਲਬ ਡਿੱਗਿਆ ਵੀ ਆਪਾਂ ਨੂੰ ਇਹ ਨਹੀਂ ਪਤਾ ਵੀ ਕਿੰਨੇ ਕੁ ਸਮੇਂ ਦਾ ਹੋਊ ਇਹ। ਤਾਂ ਦੇਖੋ ਕਿੰਨਾ ਇੱਥੋਂ ਲੈ ਕੇ ਧੁਰ ਤੱਕ ਮੰਨ ਲਓ ਵੀ ਪਾਟਿਆ ਪਿਆ ਇਹ। ਆ ਜਾਓ ਅੱਗੇ। ਇੱਥੇ ਤੱਕ ਨਾ ਪੱਕਾ ਖਾਲ ਆ ਗਿਆ, ਉਹ ਸਿਰੇ ਤੋਂ ਲੈ ਕੇ ਉਦੋਂ ਗਾਹਾਂ ਕੱਚਾ ਚੱਲ ਪਿਆ। ਉਦੋਂ ਗਾਹਾਂ ਵੀ ਆਪਾਂ ਕੱਚੇ ਖਾਲ ਜਾ ਕੇ ਨਾ ਥੋੜਾ ਜਿਹਾ ਤੁਹਾਨੂੰ ਆਪਾਂ ਲੰਘ ਕੇ ਦਿਖਾਉਣਾ, ਜੇ ਸਾਰ ਪਾਰ ਲੰਘਿਆ ਗਿਆ ਵੀ ਜੰਗਲ ਦੇ ਵਿੱਚ ਦੀ ਦੂਜੀ ਸਾਈਡ ਲੰਘਿਆ ਗਿਆ ਤਾਂ ਆਪਾਂ ਉਹ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਇੱਥੇ ਨਾ ਆਪਾਂ ਖਾਲ ਦੇ ਵਿੱਚ ਦੀ ਤੁਰੇ ਆਉਂਦੇ ਆ। ਆ ਉੱਤੋਂ ਦੇਖੋ ਤੁਸੀਂ ਐ ਇਸ ਲੋਟ ਆਪ ਦੇ ਵਿੱਚ, ਐਸ ਲੋਟ ਨਾ, ਐਸ ਲੋਟ ਕੰਗੜੀ ਪਾਉਂਦੇ ਹੁੰਦੇ ਜਿਵੇਂ ਆਪਾਂ, ਐਸ ਲੋਟ ਪੌਦੇ ਨੇ ਆਪ ਦੇ ਵਿੱਚ ਲੱਗੇ ਪਏ ਨੇ। ਆ ਦੇਖੋ, ਜਿਵੇਂ ਇੱਕ ਛਤਰੀ ਲਾ ਲਓ ਵੀ ਛਤਰੀ ਵਾਲਾ ਕੰਮ ਹੀ ਬਣਿਆ ਪਿਆ। ਆ ਤਾਂ ਆਹ ਜ਼ਰੂਰ ਦਿਖਾ ਦੀ ਕੈਮਰਾ ਕਰਕੇ। ਤੇ ਆ ਜਾਓ, ਤੁਹਾਨੂੰ ਨਾਲ ਦੀ ਨਾਲ ਨਾ ਆਪਾਂ ਲੈ ਚੱਲਦੇ ਆ, ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣੀ ਜਗ੍ਹਾ ਹੈ ਯਾਰ, ਬਹੁਤ, ਜਿੰਨੀ ਵੀ ਤੁਸੀਂ ਕਹਿ ਦੋ ਉਨੀ ਸੋਹਣੀ ਜਗ੍ਹਾ ਹੈ।
ਲੈ ਮਿੱਤਰੋ, ਆਹ ਜਿਹੜੇ ਆਪਾਂ ਹਿੱਸੇ ਦੇ ਵਿੱਚ ਆ ਗਏ ਜੰਗਲ ਦੇ, ਇੱਥੇ ਜਿਹੜੇ ਦਰਖਤ ਨੇ ਥੋੜ੍ਹੀ ਜਿਹੀ ਜਗ੍ਹਾ ਵੀ ਖੁੱਲ੍ਹੀ ਹੈ, ਕਿਉਂਕਿ ਇੱਥੇ ਨਰਸਰੀ ਬਣੀ ਹੋਈ ਹੈ। ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਨਰਸਰੀ ਦੇ, ਜੇ ਕਿਸੇ ਨੇ ਲੈਣ ਆਉਣਾ ਹੋਵੇ ਤਾਂ ਨਰਸਰੀ ਦੇ ਬੂਟੇ ਨੇ। ਤਾਂ ਪਿਛਲੀ ਸਾਈਡ ਦੇ ਵਿੱਚ ਵੀ ਥੋੜ੍ਹਾ ਜਿਹਾ ਜਗ੍ਹਾ ਨਰਸਰੀ ਹੈ। ਅੱਗੇ ਵੀ ਤੁਸੀਂ ਮੇਰੇ ਨਾਲ ਆ ਜਾਓ, ਕੈਮਰਾ ਲੈ ਕੇ ਮੇਰੇ ਨਾਲ ਆ ਜਾ, ਤਾਂ ਮੈਂ ਤੁਹਾਨੂੰ ਦਿਖਾਉਣਾ ਅੱਗੇ ਵੀ ਸਾਰਾ ਮੰਨ ਲਾ ਆਹ ਨਰਸਰੀ ਦਾ ਏਰੀਆ ਆ ਗਿਆ ਇਹ, ਤਾਂ ਕਰਕੇ ਇੱਥੇ ਥੋੜ੍ਹੀ ਜਿਹੀ ਖੁੱਲ੍ਹੀ ਜਗ੍ਹਾ ਹੈ। ਆਹ ਇੱਧਰ ਕੈਮਰਾ ਕਰਕੇ ਜ਼ਰੂਰ ਦਿਖਾਈ। ਆਹ ਟੈਂਕੀ ਪਈ ਹੈ ਪਾਣੀ ਵਾਲੀ ਪੁਰਾਣੀ, ਤਵੀਆਂ ਪਈਆਂ ਨੇ। ਆਹ ਦੇਖੋ ਇੱਧਰਲੀ ਸਾਈਡ ਤੇ ਆਹ ਸਾਰਾ ਏਰੀਆ ਜਿਹੜਾ ਨਾ ਇਹ ਨਰਸਰੀ ਦਾ। ਬਾਕੀ ਇੱਥੇ ਬੰਦਾ ਵੀ ਹੈਗਾ ਰੱਖਿਆ ਹੋਇਆ, ਕਿਉਂ ਨਿਗਾਹਸਾਨੀ ਵੀ ਜ਼ਰੂਰੀ ਹੈ। ਜਿਹੜੀ ਨਰਸਰੀ ਹੈ, ਮਿਹਨਤ ਦਾ ਕੰਮ ਹੈ ਵੀ, ਤੇ ਪੰਜਾਬ ਦੇ ਵਿੱਚ ਵੀ ਪੌਦੇ ਜਿੰਨੇ ਵੱਧ ਤੋਂ ਵੱਧ ਲੱਗਣ ਉਨੇ ਚੰਗੇ ਨੇ। ਤਾਂ ਇੱਥੇ ਮੰਨ ਲਓ ਵੀ ਬੰਦੇ ਦੀ ਡਿਊਟੀ ਵੀ ਹੈਗੀ ਹੈ ਸਰਕਾਰੀ ਤੌਰ ਤੇ। ਤੇ ਐਦੂ ਗਾਹਾਂ ਹੁਣ ਆਪਾਂ ਜਿਹੜੇ ਵਿਚਾਲੇ ਆ ਗਏ, ਤੇ ਵਿਚਾਲੇ ਮੈਂ ਤੁਹਾਨੂੰ ਕਿਉਂ ਕਹਿ ਰਿਹਾ, ਤੁਹਾਨੂੰ ਉਹ ਵੀ ਦਿਖਾਉਣਾ। ਇੱਧਰ ਇੱਥੇ ਜਗ੍ਹਾ ਬਣੀ ਹੋਈ ਹੈ ਬੱਚਿਆਂ ਵਾਸਤੇ, ਬੱਚਿਆਂ ਨੂੰ ਲੈ ਕੇ ਜੇ ਕਿਸੇ ਨੇ ਆਉਣਾ ਤਾਂ ਦੇਖੋ ਇੱਧਰਲੇ ਪਾਸੇ ਦਿਖਾ ਦੇ, ਜਿਹੜਾ ਬੰਦਾ ਰਹਿੰਦਾ ਉਹਦੇ ਵਾਸਤੇ ਆ ਸਾਰਾ ਸਿਸਟਮ ਬਣਿਆ ਹੋਇਆ ਹੈ। ਆਹ ਪੁਰਾਣੀ ਜਿਹੜੀ ਇਮਾਰਤਾਂ ਨੇ ਤੁਹਾਨੂੰ ਉਹ ਵੀ ਦਿਖਾਉਣੇ ਆ, ਪੁਰਾਣੀਆਂ ਜਿਹੜੀਆਂ ਸਰਕਾਰ ਦੀਆਂ ਬਣੀਆਂ ਹੋਈਆਂ। ਆ ਜਾਓ ਇੱਧਰਲੀ ਸਾਈਡ ਤੇ ਨਾ ਜਿਹੜੀ ਇਹ ਪੁਰਾਣੀ ਇਮਾਰਤ ਬਣੀ ਹੋਈ ਹੈ, ਬਹੁਤ ਮੰਨ ਲਓ ਵੀ ਟਾਈਮ ਦੀ ਕਹਿ ਲਈਏ ਆਪਾਂ। ਤਾਂ ਇਦੋਂ ਅੱਗੇ ਵੀ ਇੱਕ ਉਹ ਵੀ ਤੁਹਾਨੂੰ ਦਿਖਾਉਣੇ ਆ। ਜਾਓ, ਆਹ ਦੇਖੋ, ਆਹ ਪੁਰਾਣੀ ਇਮਾਰਤ ਹੈ। ਹੋ ਸਕਦਾ ਵੀ ਹੁਣ ਡਿਊਟੀ ਵਾਲਾ ਬੰਦਾ ਰਹਿੰਦਾ ਵੀ ਹੋਵੇ, ਕਿਉਂਕਿ ਇੱਥੇ ਗਊ ਖੜੀ ਹੈ, ਆਹ ਗਊ ਮਾਤਾ। ਇਹ ਹੋ ਸਕਦਾ ਵੀ ਜਿਹੜੇ ਬੰਦੇ ਦੀ ਡਿਊਟੀ ਹੈ ਤਾਂ ਉਹ ਰਹਿੰਦਾ ਵੀ ਇੱਥੇ ਹੋਵੇ, ਪੱਕਾ ਤਾਂ ਨਹੀਂ ਕਹਿ ਸਕਦੇ, ਵੈਸੇ ਹੋ ਸਕਦਾ ਵੀ ਰਹਿੰਦਾ ਹੋਵੇ। ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਇਹਦੇ 'ਚ ਜਿਹੜੇ ਮੰਨ ਲਓ ਵੀ ਪਿੰਡ ਵਾਸਤੇ ਜਾਂ ਪਿੰਡ ਦੇ ਵਿੱਚੋਂ ਕੋਈ ਜਾਂ ਸਾਡੇ ਕੋਈ ਵੀ ਆ ਸਕਦਾ, ਤਾਂ ਮੰਨ ਕੇ ਚੱਲੋ ਵੀ ਬੈਠਣ ਵਾਸਤੇ ਜਗ੍ਹਾ, ਜਾਂ ਇੱਥੇ ਜਿਹੜੇ ਜੰਗਲਾਤ ਦੇ ਹੋ ਸਕਦਾ ਅਫਸਰ ਆਉਂਦੇ ਨੇ ਉਹਨਾਂ ਵਾਸਤੇ। ਤੇ ਆਹ ਜਿਹੜੇ ਝੂਲੇ ਲੱਗੇ ਹੋਏ ਨੇ, ਇੱਧਰ ਕੁਰਸੀਆਂ ਦਿਖਾ ਦੇ, ਤੇ ਨਾਲ ਉਹ ਧੁਰ ਤੱਕ ਝੂਲੇ ਲੱਗੇ ਹੋਏ ਨੇ, ਤੇ ਇੱਧਰਲੇ ਪਾਸੇ ਝੂਲੇ ਨੇ। ਤੇ ਬਹੁਤ ਸੋਹਣੀ ਜਗ੍ਹਾ ਯਾਰ। ਇੱਕ ਮੈਂ ਤਾਂ ਇਹ ਕਹੂੰਗਾ ਵੀ ਮੰਨ ਕੇ ਚੱਲੋ ਵੀ ਕੁਛ ਪਲ ਜਿਹੜੇ ਇੱਥੇ ਬੰਦੇ ਨੇ ਆਪਾਂ ਆ ਗਏ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਸਕੂਨ ਜਿਹੇ ਵਾਲੇ ਪਲ ਨੇ। ਆਹ ਦੇਖੋ ਹੁਣ ਆਪਾਂ ਆਹ ਜਗ੍ਹਾ ਤੇ ਆ ਗਏ। ਆਹ ਜਿਹੜੀ ਜਗ੍ਹਾ ਬਣੀ ਹੋਈ ਹੈ, ਵਧੀਆ ਕੈਮਰੇ 'ਚ ਲੈ ਕੇ ਦਿਖਾ, ਕਿੰਨੀ ਸੋਹਣੀ ਜਗ੍ਹਾ ਇਹ। ਕਾਫੀ ਟਾਈਮ ਹੋ ਗਿਆ ਇਹਨੂੰ, ਕਈ ਸਾਲ ਹੋ ਗਏ ਵੈਸੇ ਬਣੀ ਨੂੰ। ਤਾਂ ਆਹ ਆਲੇ ਦੁਆਲੇ ਇਹਦੇ ਬੱਚਿਆਂ ਵਾਸਤੇ ਝੂਲੇ ਲਾਏ ਹੋਏ ਨੇ ਜਿਹੜੇ ਵੀ ਹੁੰਦੇ ਨੇ ਅੱਡੋ ਅੱਡ ਸਟੈਪ ਦੇ। ਤਾਂ ਤੁਸੀਂ ਦੇਖੋ ਵੀ ਕਿੰਨਾ ਸਕੂਨ ਜਾਂ ਮੰਨ ਕੇ ਚੱਲੋ ਵੀ ਕਿੰਨੀ ਵਧੀਆ ਜਗ੍ਹਾ ਹੈ। ਹੁਣ ਆਪਾਂ ਸਾਰਾ ਨਾ ਜਾ ਕੇ ਕੁਛ ਜਗ੍ਹਾ ਆਈਆਂ ਹੀ ਨੇ ਜਿੱਥੋਂ ਦੀ ਆਪਾਂ ਲੰਘ ਨਹੀਂ ਸਕਦੇ, ਤਾਂ ਕਰਕੇ ਉਧਰ ਅਸੀਂ ਤਾਂ ਨਹੀਂ ਗਏ। ਤੋ ਹੈਗੇ ਤਾਂ ਮੰਨ ਲਓ ਵੀ ਇਹਦੇ 'ਚ ਦਰਖਤ ਹੀ ਨੇ, ਵੈਸੇ ਆਪਾਂ ਜਿੰਨਾ ਹੋ ਸਕਦਾ ਸੀ ਓਨਾ ਤੁਹਾਨੂੰ ਆਪਾਂ ਨੇ ਮੰਨ ਲਓ ਵੀ ਦਿਖਾਇਆ। ਤੇ ਥੋੜ੍ਹਾ ਜਿਹਾ ਪਸੀਨਾ, ਗਰਮੀ ਹੈ, ਇਹ ਨਾ ਟੀਨ ਹੈ, ਟੀਨ ਕਰਕੇ ਇਹਦੇ ਥੱਲੇ ਮੰਨ ਲਓ ਪਸੀਨਾ ਥੋੜ੍ਹਾ ਜਿਹਾ ਵੱਧ ਆਉਂਦਾ। ਤੇ ਇਧਰਲੀ ਸਾਈਡ ਜਿਹੜੀ ਰਹਿ ਗਈ, ਇਧਰਲੀ ਸਾਈਡ ਜ਼ਿਆਦਾਤਰ ਸਪੈਦੇ ਨੇ। ਜਿਹੜੀ ਸਾਈਡ ਅਸੀਂ ਖੜੇ ਆ, ਕੈਮਰੇ ਦੀ ਪਿਛਲੀ ਸਾਈਡ ਜ਼ਰੂਰ ਦਿਖਾ ਦੇ, ਇਧਰਲੀ ਸਾਈਡ ਜ਼ਿਆਦਾਤਰ ਸਪੈਦੇ ਮਿਲਣਗੇ ਤੁਹਾਨੂੰ। ਤੇ ਹੁਣ ਸੱਜਣੋ ਆਪਾਂ ਸਾਰਾ ਤੁਹਾਨੂੰ ਦਿਖਾਤਾ, ਤਾਂ ਹੁਣ ਆਪਾਂ ਜਮਾ ਜਿੱਥੋਂ ਤੁਰੇ ਤੀ ਉਸ ਜਗ੍ਹਾ ਤੇ ਦੁਬਾਰੇ ਆ ਗਏ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਓਕੇ।